ਜੂਨ 2025 ਦੀ ਵੀਡੀਓ ਬਣਾ ਰਹੇ ਹਾਂ ਭਰਾਵੋ। ਅੱਜ ਵੜੈਚ ਟਰੈਕਟਰ ਤੇ ਨਹੀਂ ਖੜ੍ਹੇ ਗੇ, ਅਸੀਂ ਬਾਹਰ ਏਜੰਸੀ ਖੜ੍ਹੇ ਸੀਗੇ ਭਰਾਵੋ। ਅੱਜ ਟਰੈਕਟਰ ਲਿਆ ਗਿਆ 5210 ਗੇਅਰ ਪ੍ਰੋ। ਸਾਡੇ ਕੋਲੇ 5210 ਗੇਅਰ ਪ੍ਰੋ ਨੇ ਕਿਹੜੇ ਭਰਾਵੋ, 21 ਮਾਡਲ ਹੈਗਾ, 22 ਮਾਡਲ ਹੈਗਾ ਤੇ 23 ਮਾਡਲ ਹੈਗਾ। ਆਹ ਦੇਖੋ ਭਰਾਵੋ, ਜਮਾਂ ਬਿਲਕੁਲ ਸਾਫ ਸੁਥਰੇ ਟਰੈਕਟਰ ਹੀ ਲੈਂਦੇ ਆ। ਹਜੇ ਦੇਖੋ ਸ਼ੋਰੂਮ 'ਚ ਵੀ ਨਹੀਂ ਗਿਆ ਹੋਇਆ। ਇੱਕ ਤਾਂ ਇਹਦਾ ਇਕੱਲਾ ਬੈਂਪਰ ਪੇਂਟ ਹੋਊਗਾ, ਬੈਂਪਰ ਪੇਂਟ ਕਰਾਵਾਂਗੇ, ਕਿਉਂ ਬੈਂਪਰ ਥੋੜ੍ਹਾ ਖੱਟੇ ਰੰਗ ਦਾ ਜ਼ਿਆਦਾ ਸੋਹਣਾ ਲੱਗਦਾ ਹੈਗਾ। ਮਾੜਾ ਮੋਟਾ ਹੱਥ ਫੇਰੀ ਕਰ ਦਿੰਦੇ ਆ। ਦੇਖੋ ਲੈਮੀਨੇਸ਼ਨ ਕਰਾਈ ਸੀ ਕਿਸੇ ਭਰਾ ਨੇ। ਆਹ ਦੇਖੋ ਇੱਥੋਂ ਪਾਟੀ ਹੋਈ ਸੀ ਇੰਨੇ ਥਾਂ 'ਚੋਂ ਹੈ, ਆਹ ਪਾਟੀ ਹੋਈ ਸੀ ਤੇ ਬਹੁਤ ਨੁਕਸਾਨ ਪਹੁੰਚਾਉਂਦੀ ਹੈ ਭਰਾਵੋ ਲੈਮੀਨੇਸ਼ਨ ਆਪਦੇ। ਜਾਂ ਤਾਂ ਕੋਈ 6 ਮਹੀਨਿਆਂ ਬਾਅਦ, ਸਾਲ ਬਾਅਦ ਚੇਂਜ ਕਰਾਉਣੀ ਪੈਂਦੀ ਹੈ, ਕਿ ਲੰਮਾ ਸਮਾਂ ਲੱਗ ਜੇ ਤਾਂ ਸ਼ੋਅ ਵਗੈਰਾ ਖਰਾਬ ਹੋ ਜਾਂਦੀ ਹੈ। ਦੇਖੋ ਇੰਨੇ ਕੁ ਥਾਂ ਦੇ ਵਿੱਚ ਇਹ ਥੋੜ੍ਹੀ ਪਾਟੀ ਹੋਈ ਸੀਗੀ। ਦੇਖੋ ਕਿੰਨਾ ਨਵਾਂ ਟਰੈਕਟਰ ਆ ਭਰਾਵੋ। ਇਹ ਟਰੈਕਟਰ ਵੜੈਚ ਟਰੈਕਟਰ ਦੇ ਸ਼ੋਰੂਮ ਤੇ ਜਾ ਕੇ ਲੱਗ ਜੂ, ਪੰਜਾਬ ਨੰਬਰ। ਦੇਖੋ ਕਿੰਨੀ ਵਧੀਆ ਹਾਲਤ ਆ ਟਰੈਕਟਰ ਦੇ, ਐ ਮੰਨ ਲਓ ਟਾਇਰ ਚਾਰੇ ਨਾਲ ਦੀ ਹੈ। ਤੇ ਆ ਕਿਸੇ ਨੇ ਸ਼ੌਂਕ ਵਜੋਂ BKT ਦੇ ਨਵੇਂ ਟਾਇਰ ਪਵਾਤੇ। ਤੇ ਕਿੰਨੇ ਘੰਟੇ ਚੱਲਿਆ ਬੁੱਧੂ ਇਹ?
ਇਹ ਚੱਲਿਆ ਬਈ 766 ਘੰਟੇ।
700 ਕਿ 800?
ਨਾ ਨਾ, 766।
766 ਘੰਟੇ ਚੱਲਿਆ ਹੋਇਆ ਹੈਗਾ, ਹਜੇ ਸ਼ੋਰੂਮ ਤੇ ਵੀ ਨਹੀਂ ਗਿਆ। ਦੇਖੋ ਜਮਾਂ ਨਵਾਂ ਟਰੈਕਟਰ ਆ, ਜਮਾਂ ਨਵਾਂ। ਦੇਖੋ ਨਿਕਲ ਨੁਕਲ ਕਿੰਨਾ ਪਿਆ ਹੈਗਾ। ਆਹ ਦੇਖੋ ਰੰਗ ਰੁੰਗ ਕਿੰਨਾ ਪਿਆ ਹੈਗਾ ਯਾਰ। ਕਨੋਪੀ ਵਗੈਰਾ ਇਹ ਨਾਲ ਹੀ ਲੱਗੀ ਹੋਈ ਆ ਤੇ ਨਾਲ ਹੀ ਇਹ ਦੇ ਦਿਆਂਗੇ ਕਨੋਪੀ। ਕਿਸੇ ਭਰਾ ਨੇ ਇਹ ਟਰੈਕਟਰ ਲੈਣਾ ਗਾ, ਬਿਲਕੁਲ ਨਵਾਂ ਸ਼ੋਰੂਮ ਕੰਡੀਸ਼ਨ ਆ। ਦੇਖੀ ਸ਼ੋਅ ਚੱਕੀ ਮਾੜੀ, ਸ਼ੋਅ ਚੱਕ ਕੇ ਦਿਖਾਈ ਬੁੱਧੂ। ਪੰਜਾਬ ਨੰਬਰ, ਪੰਜਾਬ ਨੰਬਰ ਟਰੈਕਟਰ ਹੈ। ਕਿਸੇ ਭਰਾ ਨੇ ਲੈਣਾ, ਸਾਡੇ ਕੋਲੇ 21 ਮਾਡਲ, 22 ਮਾਡਲ, 23 ਮਾਡਲ, ਤਿੰਨੇ ਮਾਡਲ ਆਪਣੇ ਕੋਲੇ 5210 ਗੇਅਰ ਪ੍ਰੋ ਟਰੈਕਟਰ ਆ ਗਏ, ਵੜੈਚ ਟਰੈਕਟਰ ਦੇ ਸ਼ੋਰੂਮ ਤੇ ਲੱਗ ਗਏ। ਆਹ ਦੇਖੋ ਕਿੰਨਾ ਨਵਾਂ ਗਾ, ਨਾਲ ਦੀ ਬੈਟਰੀ ਬੂਟਰੀ ਆ, ਸਾਫ ਹਾਲਤ ਦੇਖੋ ਕਿੰਨੀ ਸਾਫ ਹਾਲਤ ਆ। ਆਹ ਦੇਖੋ ਵਿੱਚੋਂ ਜਮਾਂ ਨਵਾਂ ਹੀ ਪਿਆ ਟਰੈਕਟਰ, ਕਿਉਂ 766 ਘੰਟੇ ਚੱਲਣ ਨਾਲ ਕੁਝ ਵੀ ਨਹੀਂ ਹੁੰਦਾ ਟਰੈਕਟਰ ਨੂੰ, ਕਿਉਂ ਜਮਾਂ ਨਵਾਂ। ਦੇਖੋ ਇੰਨਾ ਨਵਾਂ ਤਾਂ ਭਰਾਵੋ ਏਜੰਸੀ 'ਚ ਵੀ ਨਹੀਂ ਹੁੰਦਾ, ਕਿਉਂ ਲੈਮੀਨੇਸ਼ਨ ਪੱਟੀ ਆ, ਇਹਦੇ ਕਰਕੇ ਜਮਾਂ ਨਵਾਂ ਹੀ ਨਿਕਲਿਆ ਟਰੈਕਟਰ, ਜਮਾਂ ਨਵਾਂ ਹਜੇ ਤੱਕ। ਐ ਮੰਨ ਲਓ ਵਿੱਚ ਦਾ ਪੰਪ ਪੰਪ ਦੀ ਕੋਈ ਛੇੜਖਾਨੀ ਕਰ ਦਿੰਦਾ ਹੈਗਾ, ਪੰਪ ਪੁੰਪ ਵਾਲੇ ਨਟ ਵੀ ਨਾਲ ਦੀ ਪਏ ਆ। 2023 ਦੇ ਦੂਜੇ ਮਹੀਨੇ ਦਾ ਨਿਕਲਿਆ ਹੋਇਆ, 2023 ਦੇ ਦੂਜੇ ਮਹੀਨੇ ਦਾ ਟਰੈਕਟਰ ਨਿਕਲਿਆ ਹੈਗਾ। BKT ਦੇ ਕਿਸੇ ਨੇ ਸ਼ੌਂਕ ਵਜੋਂ ਟਾਇਰ ਬਾਈਆਂ ਨੇ ਕਹਿੰਦੇ 16 9 ਵਾਲੇ ਕਹਿੰਦੇ, ਕਿਉਂ ਇੱਧਰ ਰਿਵਾਜ ਹੈਗਾ ਗਾ ਵੀ ਨਵੇਂ ਟਾਇਰ ਅਗਲਾ BKT ਦਾ, ਕਿਉਂ ਥੋੜ੍ਹੇ ਜਿਹੇ 10-15 ਕੁ ਹਜ਼ਾਰ ਰੁਪਈਆ ਪਾ ਕੇ ਵੀ ਟਾਇਰ ਜਮਾਂ ਨਵੀਂ ਪਵਾ ਲੈਂਦੇ ਆ ਵੀ। ਜਾਂ ਕਈ ਵਾਰ ਕੰਪਨੀ 'ਚ, ਕਿਵੇਂ ਅਸੀਂ ਕੰਪਨੀ 'ਚ ਖੜ੍ਹੇ ਇੱਥੇ ਆਮ ਹੀ ਦੇਖਦੇ ਰਹਿੰਦੇ ਆ ਵੀ ਰੋਜ਼ ਹੀ ਅਗਲਾ ਕਹਿੰਦਾ ਵੀ JK ਦੇ ਆਉਂਦੇ ਜਾਂ ਗੁੱਡੀਅਰ ਦੇ ਆਉਂਦੇ, ਵੀ ਆਪਾਂ ਨਾਲ ਕੋਈ 10,000 ਦੇ ਕੇ, 5000 ਦੇ ਕੇ ਜਾਂ 15,000 ਦੇ ਕੇ ਨਵੇਂ ਟਾਇਰ ਪੈ ਜਾਂਦੇ ਆ। ਇਸ ਲਈ ਆਹ ਟਰੈਕਟਰ ਤੁਸੀਂ ਗੌਰ ਨਾਲ ਦੇਖ ਲਓ ਵੀਰੋ। ਫੋਟੋਆਂ ਅਗਲਾ ਕਹਿੰਦਾ ਸਾਨੂੰ ਫੋਟੋ ਪਾ ਦਿਓ, ਫੋਟੋ ਵਗੈਰਾ ਨਹੀਂ ਪੈਣੀਗੀ। ਆਹ ਦੇਖੋ ਲੈਮੀਨੇਸ਼ਨ ਅਸੀਂ ਉਤਾਰ ਰਹੇ ਹਾਂ ਵੀ ਥੋੜ੍ਹਾ ਜਿਹਾ ਪਾਟਿਆ ਪਿਆ ਹੈਗਾ। ਦੇਖੋ ਕੰਡੀਸ਼ਨ ਦੇਖੋ, PB 50, PB 50 number ਆ ਇਹ, PB 50। ਬੁਢਲਾਡੇ ਦਾ ਕਿੱਥੋਂ ਦਾ?
ਬੁਢਲਾਡਾ PB 50 ਬੁਢਲਾਡੇ ਦਾ ਨੰਬਰ ਆ, ਮਾਨਸਾ ਦਾ, ਮਾਨਸਾ ਡਿਸਟ੍ਰਿਕਟ ਦਾ ਨੰਬਰ ਆ ਇਹ। ਤਹਿਸੀਲ ਪੈ ਜਾਂਦੀ ਆ ਬੁਢਲਾਡਾ। ਇੱਧਰ ਕਿਸੇ ਵੀਰ ਨੇ ਕਿੱਥੋਂ ਤੁਸੀਂ ਦੇਖ ਰਹੇ ਹੋ ਵੀਡੀਓ, ਜਰੂਰ ਕਮੈਂਟ ਕਰਕੇ ਦੱਸਿਓ। ਇਹ ਟਰੈਕਟਰ ਹੁਣ ਵੜੈਚ ਟਰੈਕਟਰ ਦੇ ਸ਼ੋਰੂਮ ਤੇ ਜਾ ਕੇ ਲੱਗੂਗਾ। ਇੱਕ ਤਾਂ ਇਹ ਰਿੰਬ ਪੁੱਠੇ ਪਾਏ ਹੋਏ ਆ, ਤੁਸੀਂ ਜਰੂਰ ਦੱਸਿਓ ਭਰਾਵੋ, ਇਹਦੇ ਰਿੰਬ ਚੇਂਜ ਕਰੀਏ ਵੀ ਸਿੱਧੇ ਪਾਸੇ ਐਸ ਲੋਡ ਕਰੀਏ ਕਿ ਐਂ ਚੱਲ ਜਾਣਗੇ। ਰਾਏ ਤੁਸੀਂ ਦਿਓ ਜਰੂਰ ਆਪੋ ਆਪਣੀ ਵੀ ਰਿੰਬ ਸਾਨੂੰ ਬਦਲਣੇ ਚਾਹੀਦੇ ਆ ਜਾਂ ਲੇਵੀਲੇਸ਼ਨ ਤਾਂ ਅਸੀਂ ਉਤਾਰ ਹੀ ਰਹੇ ਹਾਂ, ਕਿਉਂ ਲੇਵੀਲੇਸ਼ਨ ਸਾਨੂੰ ਪਤਾ ਬਹੁਤ ਨੁਕਸਾਨ ਹੋ ਜਾਂਦਾ ਬੁੱਧੂ ਬਾਅਦ ਚ ਨਾ।
ਹਾਂ ਬੱਬੂ, ਮੁੜ ਕੇ ਆਹ ਦੇਖੋ, ਜਿਵੇਂ ਆ ਇੱਥੋਂ ਇੰਨਾ ਪਾਟ ਗਿਆ ਸੀਗਾ।
ਚਲੋ ਜੇ ਇਹਦਾ ਹਜੇ ਪੱਟ ਹੀ ਹੁਣ ਹੋਊਗਾ, ਜੇ ਲੰਮਾ ਟਾਈਮ ਪਿਆ ਰਹੇ ਫਿਰ ਜ਼ਿਆਦਾ ਨੁਕਸਾਨ ਹੋ ਜਾਂਦਾ ਹਨਾ। ਦੇਖੋ ਯਾਰ, ਚਮਕ ਦੇਖੋ ਕਿੰਨੀ, ਬਹੁਤ ਨਵਾਂ ਟਰੈਕਟਰ ਆ ਜਮਾਂ। ਗੇਅਰ ਪ੍ਰੋ 4 ਸਪੀਡ ਆ। ਸਾਡੇ ਕੋਲ 21, 22, 23 ਤਿੰਨੇ ਮਾਡਲ ਸਾਡੇ ਕੋਲੇ 5210 ਗੇਅਰ ਪ੍ਰੋ ਟਰੈਕਟਰ ਆ ਕੇ ਵੜੈਚ ਟਰੈਕਟਰ ਤੇ ਲੱਗ ਚੁੱਕੇ ਆ। ਕਿਸੇ ਮਿੱਤਰ ਨੇ, ਪਿਆਰੇ ਨੇ ਇਹ ਟਰੈਕਟਰ ਖਰੀਦਣਾਗਾ, ਆਸਾਨ ਕਿਸ਼ਤਾਂ ਤੇ ਤੁਸੀਂ ਇਹ ਟਰੈਕਟਰ ਸਾਥੋਂ ਖਰੀਦ ਕੇ ਲਿਜਾ ਸਕਦੇ ਹੋ। ਇੱਕੇ ਦਾਮ ਭਰਾਵੋ, ਕਿਹੜੇ ਅਕਸਰ ਹੀ ਟਰੈਕਟਰ ਆਪਾਂ ਏਜੰਸੀਆਂ ਵਗੈਰਾ ਤੋਂ ਲੈਂਦੇ ਆ, ਲੋਨ ਤੇ ਨਿਕਲਦੇ ਆ। ਆਪਣੇ ਕੋਲੇ ਬਹੁਤ ਵੱਡੀ ਸੁਵਿਧਾ ਹੈਗੀ ਵੜੈਚ ਟਰੈਕਟਰ ਕੋਲੇ, ਕਿ ਆਪਣਾ 41 41 ਬੈਂਕ ਨਾਲ ਟਾਈ ਅਪ ਹੈਗਾ ਭਰਾਵੋ। ਹਰੇਕ ਬੰਦੇ ਦਾ ਐਡਾ ਸਿਸਟਮ ਨਹੀਂ ਹੁੰਦਾਗਾ, ਅਗਲੇ ਨਾਲ ਉਹ ਕਹਿੰਦਾ ਵੀ ਲੋਨ ਨਾ ਕਰਾਓ ਜਾਂ ਹੋਰ ਨਾ ਕਰਾਓ। ਇਸ ਕਰਕੇ ਤੁਹਾਨੂੰ ਦੱਸਣਾ ਚਾਹੁੰਦੇ ਆ ਕਿਉਂ ਤੁਸੀਂ ਆਸਾਨ ਕਿਸ਼ਤਾਂ 'ਚ ਆਪਣੇ ਟਰੈਕਟਰ ਲਿਆ ਸਕਦੇ ਹੋ ਘਰੇ, ਕਿਉਂ ਆਪਣਾ ਸਾਰੀਆਂ ਬੈਂਕਾਂ ਨਾਲ ਆਪਣਾ ਟਾਈ ਅਪ ਹੈਗਾ ਗਾ ਵੀ ਪ੍ਰਮਾਤਮਾ ਦੀ ਕਿਰਪਾ ਪਿਛਲੇ 3-4 ਸਾਲ ਤੋਂ ਕਰਦੇ ਆ ਰਹੇ ਆ। ਕਿਉਂ ਐ ਮੰਨ ਲਓ ਵੀ ਆਪਣੇ ਕੋਲੇ ਸੁਵਿਧਾ ਹੈਗੀ ਹੈ, ਇਹ ਹਰੇਕ ਬੰਦੇ ਕੋਲੇ ਇਹੋ ਜਿਹੀ ਸੁਵਿਧਾ ਨਹੀਂ ਹੁੰਦੀਗੀ। ਆਪਣੇ ਕੋਲੇ ਲੋਨ ਵਾਲੀ ਸੁਵਿਧਾ ਹੈਗੀ ਆ, ਤੁਸੀਂ ਲੋਨ ਕਰਵਾ ਕੇ ਟਰੈਕਟਰ ਆਸਾਨ ਕਿਸ਼ਤਾਂ 'ਚ ਖਰੀਦ ਕੇ ਲਿਜਾ ਸਕਦੇ ਹੋ। ਜੇ ਤੁਸੀਂ ਨਗਦ ਲੈ ਕੇ ਆਣਾ, ਨਗਦ ਵੀ ਲਿਜਾ ਸਕਦੇ ਹੋ, ਰੇਟ ਦਾ ਕੋਈ ਵੀ ਫਰਕ ਨਹੀਂ ਹੈਗਾਗਾ। ਜੇ ਤੁਸੀਂ ਨਗਦ ਲਓਗੇ ਜਾਂ ਲੋਨ ਤੇ ਲਓਗੇ, ਸੇਮ ਰੇਟ ਤੁਹਾਨੂੰ ਮਿਲੂਗਾ। ਆਹ ਦੇਖੋ, ਕੰਡੀਸ਼ਨ ਚੰਗੀ ਤਰ੍ਹਾਂ ਚੈੱਕ ਕਰ ਲਓ, ਨਵਾਂ 700 ਤੇ ਕੁਝ ਘੰਟੇ ਚੱਲਣ ਨਾਲ ਟਰੈਕਟਰ ਨੂੰ ਕੁਝ ਨਹੀਂ ਹੁੰਦਾ। ਜਮਾਂ ਨਵਾਂ ਟਰੈਕਟਰ ਆ, ਜਮਾਂ ਸ਼ੋਰੂਮ ਕੰਡੀਸ਼ਨ ਦਾ ਟਰੈਕਟਰ ਆ। ਇਹ ਵੜੈਚ ਟਰੈਕਟਰ ਦੇ ਸ਼ੋਰੂਮ ਤੇ ਜਾ ਕੇ ਲੱਗੂ ਭਰਾਵੋ। ਕਿਸੇ ਵੀ ਭਰਾ ਨੇ ਟਰੈਕਟਰ ਖਰੀਦਣਾਗਾ ਤਾਂ ਤੁਹਾਨੂੰ ਕੋਲ ਨੰਬਰ ਹੈਗੀ ਆ 9202640004, ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਓ। ਧੰਨਵਾਦ, ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰਨਾ।